ਚਾਚੀ ਨੂੰ ਖਾਣ ਨੂੰ ਦੇ ਦੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਮੰਮਾ, ਮੇਰੀ ਚਿੱਟੀ ਪੁੱਤੀ ਪਈ ਆ।
ਨਮਨ ਨੂੰ ਭੁੱਖ ਵੀ ਲੱਗ ਗਈ ਆ। ਭੁੱਖ ਲੱਗ ਗਈ?
ਹੈਂ?
ਹੂੰ ਨਮੇ,
ਆ ਖਾ ਲੈ, ਇੱਕ ਮੈਂ ਲੈਣਾ।
ਭੁੱਖ ਲੱਗ ਗਈ ਤੈਨੂੰ?
ਹੂੰ ਆ ਲੈ। Thank you ਚਾਚੀ ਨੇ ਮੈਨੂੰ ਮੈਨੂੰ ਇੱਕ ਦੇਤਾ।
ਹਾਂ, ਨਮਨ ਹਰ ਇੱਕ ਚੀਜ਼ ਸ਼ੇਅਰ ਕਰਕੇ ਖਾਂਦਾ ਨਾ ਨਮਨ, ਹਨਾ?
ਲੈ ਲੈ।
ਐਸ਼ੂ ਤੋਂ ਖਿਲਾਓ ਬੱਚੇ।
ਤੇ ਪਹਿਲੇ ਕਿਉਂ ਖੁੱਲਦਾ?
ਹੂੰ ਸ਼ੇਅਰ ਕਰਕੇ ਖਾਂਦੇ ਹੁੰਦੇ ਆ ਨਮਨ, ਹਨਾ?
ਕਿਉਂ ਖੁੱਲਦਾ?
ਹਨਾ?
ਮੈਂ ਮੈਂ ਤੇ ਆ
ਮੈਮ ਨੇ ਕਿਹਾ ਸੀ ਨਾ ਕਿ ਆਪਾਂ ਜੋ ਵੀ ਚੀਜ਼ ਖਾਣੀ ਆ ਸ਼ੇਅਰ ਕਰਕੇ ਖਾਣੀ ਆ, ਹਨਾ?
ਤੇ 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 ਮੇਰੀਆਂ ਮੈਨੂੰ ਇਹ ਤੇ ਦਾਦੀ।
ਆ ਲੋ। ਲੋ ਪਕੜੋ।
ਮੈਨੂੰ ਤੇ ਦੇਣਾ ਮਨੋ ਪਲੀਜ਼।
ਉਹ ਪੁੱਤ ਉਹਦੀ ਆ, ਉਹਨੂੰ ਦੋ ਬਾਲ। ਜਿਹੜੀ ਤੇਰੀ ਬਾਲ ਆ, ਤੂੰ ਆਪਣੀ ਖੋਲ।
ਕੱਲ ਨਹੀਂ।
ਖੁੱਲੇਗੀ।
ਮੰਮਾ ਨਾਲ ਨਹੀਂ, ਇਹਦੀ ਮੈਨੂੰ ਜਵਾਬ ਲੈਣਾ ਹੈ ਮੈਨੂੰ।
ਹੂੰ ਇੱਕ ਮਿੰਟ ਦੇ ਦੇ ਬੱਚੇ, ਕੋਈ ਨਾ।
ਇਹਦੀ ਮੈਨੂੰ ਦੇ ਦੇ। ਅਜੀ ਅਜੀ ਮੈਂ ਤਾਂ ਆਪਣਾ ਲੈ ਲਿਆ, ਨਮਨ ਤੇ ਨਮਨ ਦੇ ਉੱਥੇ ਦਾ ਮੈਨੂੰ ਤਾਂ ਲੋ।
ਕਿਹੜੀ ਆ? ਲੈ ਫੜੋ।
ਤਾਂ ਲੈ ਚਾਚੀ।
ਮੈਂ ਬਸ ਦਾਲ ਬਣ ਗਈ ਆ, ਦੇ ਤੜਕਾ ਲੱਗ ਗਿਆ।
ਓਏ ਚਾਚੀ, ਮੈਨੂੰ ਅਮਨ ਦਿੱਤੇ ਨਹੀਂ। ਓਏ ਕੱਲੇ ਨਹੀਂ ਲੈ ਲਏ।
ਕੋਈ ਨਾ, ਦੇ ਦੇ। ਲੈ ਬੱਬੂ।
ਹਾਂ,
ਨਮਨਾ,
ਚਾਚੀ, ਮੈਨੂੰ ਇੱਕ ਦਿੰਦਾ ਪਿਆ।
ਕੋਈ ਨਹੀਂ, ਦੇ ਦੇਗਾ। ਖੋਲਤਾ ਹੈ। ਮਿਲ ਕੇ ਖੇਡਿਆ ਕਰੋ, ਰਲ ਕੇ, ਲੜਿਆ ਨਾ ਕਰੋ। ਉੱਪਰ ਸਿਰ ਵੱਜਣਾ ਸੀ ਤੇਰਾ।
ਚਲੋ ਚਲੋ ਦਾਦੇ।
ਹੁਣ ਇਹ ਬਾਲ ਬਣਾ ਲਾ ਆਪਣੀ।
ਕਿਉਂ ਨਹੀਂ ਜੀ?
ਕੀ ਹੋ ਗਿਆ?
ਹੋਰ ਬਣਾਓ। ਕਿੱਧਰ ਨਹੀਂ, ਇਹਨੂੰ ਨਹੀਂ ਆਂਦੇ।
ਹੂੰ
ਅਤੇ ਨੂੰ ਆਪਣੇ ਨੂੰ ਆਪਣੀ ਚੱਲੇ ਤੇ ਟਾਈਮ ਦੇਣਾ।
ਹਾਂ, ਜਿਹੜਾ ਕਲਰ ਸੇਮ ਸੇਮ ਆ ਉਹਦੇ ਨਾਲ ਮੈਚ ਕਰਕੇ ਬਣਾਓ ਬਾਲ।
ਨਹੀਂ ਮਮਾ, ਮੈਨੂੰ ਨੂੰ ਟਾਈਮ ਤੇ ਲਾਲਾ ਲਾਈਨ ਤੇ ਲਾਉ ਤੇ ਆ ਵਾਲਾ ਤੇਰਾ
ਹੂੰ ਜਿਹੜਾ ਸੇਮ ਸੇਮ ਕਲਰ ਆ ਉਹਨੂੰ ਅਲੱਗ ਕੱਢੋ।
ਆ ਵੀ ਦੇ ਮਾ।
ਬੱਚਿਆਂ ਨੂੰ ਨਾ ਤੁਸੀਂ ਐਦਾਂ ਦੀ ਐਕਟੀਵਿਟੀਜ਼ ਦਿਆ ਕਰੋ, ਫਿਰ ਇਹ ਫੋਨ ਨਹੀਂ ਵੇਖਦੇ। ਐਦਾਂ ਕਰਨ ਨਾਲ ਨਾਲੇ ਤਾਂ ਇਹਨਾਂ ਦਾ ਮਾਈਂਡ ਆ ਜਿਹੜਾ ਸ਼ਾਰਪ ਹੁੰਦਾ ਹੈ ਤੇ ਫੋਨ ਵੱਲ ਧਿਆਨ ਨਹੀਂ ਜਾਂਦਾ, ਹਨਾ ਨਮਨ? ਇਹਨਾਂ ਨੂੰ ਐਦਾਂ ਦੀ ਕੋਈ ਫਨੀ ਜਿਹੀ ਗੇਮਸ ਲਿਆ ਕੇ ਦੇਤੀਆਂ ਤੇ ਫਿਰ ਉਹਨਾਂ ਦਾ ਫੋਨ ਵੱਲ ਧਿਆਨ ਜਾਂਦਾ ਨਹੀਂ ਹੈਗਾ। ਹੋਰ ਕੀ?
ਮੰਮੀ, ਆ ਵਾਲਾ ਔਰ ਆ ਵਾਲਾ।
ਐਸ਼ੋ, ਪਿੱਛੇ ਵੇਖੋ, ਬਾਥਰੂਮ ਕੋਲ ਜਿਹੜੀ ਸ- ਉਹ ਬਣੀ ਆ ਨਾ ਸ- ਉਹ ਬਾਰੀ, ਉਹਦੇ ਕੋਲ ਪਏ ਨੇ ਹੋਰ। ਲੈ ਕੇ ਆਏਗੀ ਬੱਚੇ, ਉਹ ਦੌੜ ਗਿਆ ਆਪ ਵੀ। ਆ ਜਾ, ਆ ਜਾਂਦੀ ਆ ਉਹ ਲੈ ਕੇ।
ਮੈਂ ਮੈਡਮ ਕਿਹਾ ਸੀ ਜਿਹੜਾ ਪਹਿਲਾਂ ਹੱਥ ਲਾਇਓ ਖੁੱਲ੍ਹਦੇ ਹੋਣਗੇ ਮੇਰੇ, ਮੈਂ ਹੱਥ ਲਾਤਾ ਸੀ।
ਬੱਚਿਆਂ ਨੂੰ ਖੇਡ ਵਿੱਚ ਐਕਟਿਵ ਰੱਖਿਆ ਕਰੋ, ਇਹਨਾਂ ਨੂੰ ਖੇਡ ਦੇ ਵਿੱਚ ਬਿਜ਼ੀ ਰੱਖਿਆ ਕਰੋ, ਫਿਰ ਇਹ ਨਾ ਫੋਨ ਨਹੀਂ ਵੇਖਦੇ ਹੈਗੇ। ਜਿੰਨਾ ਇਹਨਾਂ ਨੂੰ ਤੁਸੀਂ ਬਿਜ਼ੀ ਕਰੋਗੇ, ਓਨਾ ਇਹ ਫੋਨ ਤੋਂ ਦੂਰ ਜਾਣਗੇ।
ਮੰਮਾ, ਮੰਮਾ, ਇੱਥੇ ਨਾ ਪੱਤੇ ਇੱਧਰ ਦੇਖਿਆ।
ਹਾਂਜੀ। ਹੂੰ। ਕੀ ਆ?
ਇੱਧਰ।
ਇਹਦੇ ਨਾਲ ਦਾ ਕਲਰ ਨਹੀਂ ਹੋਣਾ ਬੱਚੇ।
ਕਿਉਂ? ਕਿਉਂ?
ਨਹੀਂ ਮਿਲਿਆ।
ਪਹਿਲਾਂ ਹੈ ਜਾਦੀ।
ਨਹੀਂ ਹੈਗਾ ਸੀ ਜੀ, ਨਹੀਂ ਮਿਲਿਆ।
ਆ ਮੇਰੇ ਪਾਸ ਜੋ ਨਿਕਲਿਆ ਉਹ ਵਾਲਾ ਕਲਰ ਹੈ। ਇਹਦਾ ਉਹ ਵਾਲਾ। ਆ ਮੇਰਾ ਕਿਹੜਾ? ਇਹ ਮੇਰਾ
ਨਮਨ ਨੂੰ ਮੈਂ ਜ਼ਿਆਦਾ, ਮੇਰੀ ਇਹੀ ਮਤਲਬ ਕੋਸ਼ਿਸ਼ ਹੁੰਦੀ ਆ ਕਿ ਨਮਨ ਨੂੰ ਮੈਂ ਐਵੇਂ ਦੀਆਂ ਚੀਜ਼ਾਂ ਦੇ ਵਿੱਚ ਬਿਜ਼ੀ ਰੱਖਾਂ, ਫਿਰ ਇਹਦਾ ਟੀ ਵੀ ਵੱਲ ਵੀ ਨਹੀਂ ਧਿਆਨ ਜਾਂਦਾ ਅਤੇ ਫੋਨ ਲੈਣ 'ਚ ਵੀ ਨਹੀਂ ਧਿਆਨ ਜਾਂਦਾ।
ਉਹ ਵਾਲਾ ਤੇ ਆ ਵਾਲਾ। ਆ ਨਹੀਂ, ਮੈਂ ਆਪਣੇ ਤੇ ਲੈ ਲੈਂਦੇ।
ਜਿੱਦ ਕਰਦਾ ਪਹਿਲਾਂ ਕਿ ਮੈਨੂੰ ਫੋਨ ਦਿਓ, ਫੋਨ ਦਿਓ, ਬਟ ਮੈਂ ਦਿੰਦੀ ਨਹੀਂ ਹੈਗੀ।
ਆ ਤੇਰੇ
ਇਹਨੇ ਫਿਰ ਕੀ, ਸਿਰਫ ਪੰਜ ਜਾਂ ਦਸ ਮਿੰਟ ਲਈ ਰੋਏਗਾ ਇਹ, ਉਸ ਤੋਂ ਬਾਅਦ ਇਹ ਸੈੱਟ ਹੋ ਜਾਂਦਾ। ਇਹਨੂੰ ਪਤਾ ਹੁੰਦਾ ਕਿ ਹੁਣ ਮੰਮੀ ਨੇ ਮੈਨੂੰ ਫੋਨ ਨਹੀਂ ਦੇਣਾ। ਸਿਰਫ ਇਹ ਪੰਜ ਦਸ ਮਿੰਟ ਲਈ ਰੋਂਦਾ, ਫਿਰ ਆਪਣੇ ਆਪ ਸੈੱਟ ਹੋ ਜਾਂਦਾ। ਹਨਾ ਨਮਨ, ਥੋੜ੍ਹੀ ਜਿੱਦ ਕਰਦਾ ਨਾ ਤੂੰ ਫੋਨ ਲੈਣ ਲਈ?
ਆ ਵੀ ਗੇਮ।
ਹਾਂ, ਇਹ ਗੇਮ ਹੈ, ਐਵੇਂ ਦੀਆਂ ਗੇਮਸ ਖੇਡਿਆ ਕਰੋ। ਫੋਨ ਦੇ ਵਿੱਚ ਤੁਸੀਂ ਸਾਰਾ ਦਿਨ ਫੋਨ ਲੈ ਕੇ ਬੈਠੇ ਰਹਿੰਦੇ ਹੋ, ਨਾਲੇ ਆਈਜ਼ ਖਰਾਬ ਹੁੰਦੀਆਂ, ਨਾਲੇ ਤੁਹਾਡੀ ਗਰੋਥ ਨਹੀਂ ਹੁੰਦੀ ਹੈਗੀ। ਐਕਟਿਵ ਰਿਹਾ।
ਮੰਮੀ, ਬਾਲ ਬਣਾਏ ਹੁੰਦੇ।
ਹਾਂ, ਐਵੇਂ ਦੀ ਗੇਮਸ ਦੇ ਵਿੱਚ ਬੱਚਾ ਐਕਟਿਵ ਵੀ ਰਹਿੰਦਾ, ਨਾਲੇ ਗਰੋਥ ਵੀ ਹੁੰਦੀ ਹੈ, ਨਾਲੇ ਭੁੱਖ ਜ਼ਿਆਦਾ ਲੱਗਦੀ ਹੈ ਕਿਉਂਕਿ ਬੱਚਾ।
ਮੰਮੀ, ਇੱਥੇ ਬਾਲ, ਇੱਥੇ ਬਾਲ ਬਣਾ। ਮੰਮਾ, ਮੰਮਾ, ਇੱਥੇ ਬਾਲ ਬਣਾ, ਬਾਲ।
ਹਾਂਜੀ। ਇਹਦੀ ਬਾਲ ਬਣਾਉਣੀ ਹੈ, ਇੱਕ ਮਿੰਟ ਰੁਕ ਜਾ, ਮੈਂ ਬਣਾਉਣੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਅੱਜ ਮੈਂ ਤੁਹਾਨੂੰ ਵਿਖਾਵਾਂਗੀ ਕਿ ਇਹਨੂੰ ਮੈਂ ਸਾਰਾ ਦਿਨ ਕਿਵੇਂ ਬਿਜ਼ੀ ਰੱਖਦੀ ਹਾਂ ਜਦੋਂ ਇਹ ਸਕੂਲ ਤੋਂ ਆ ਜਾਂਦਾ। ਫਿਰ ਹੁਣ ਇਹ ਥੋੜ੍ਹੇ ਟਾਈਮ ਪਹਿਲਾਂ ਰੋਟੀ ਮੰਗ ਰਿਹਾ ਸੀ ਕਿ ਮੰਮੀ ਰੋਟੀ ਕਦੋਂ ਬਣੇਗੀ, ਕਦੋਂ ਬਣੇਗੀ, ਕਿਉਂਕਿ ਇਹ ਇੰਨਾ ਭੱਜਦਾ ਦੌੜਦਾ, ਇਹਨੂੰ ਭੁੱਖ ਲੱਗ ਜਾਂਦੀ ਆ।
Thank you, thank you.
ਹੁਣ ਜੇ ਆਪਾਂ ਫੋਨ ਦੇ ਕੇ ਬਿਠਾ ਦਾਂਗੇ, ਬੱਚੇ ਨੇ ਤਾਂ ਇੱਕ ਜਗ੍ਹਾ ਬੈਠੇ ਰਹਿਣਾ, ਫਿਰ ਉਹਨੂੰ ਭੁੱਖ ਕਿਵੇਂ ਲੱਗੂਗੀ? ਨਾ ਉਹਦੀ ਫਿਰ ਗਰੋਥ ਹੁੰਦੀ ਆ। ਬੱਚੇ ਨੂੰ ਥੋੜ੍ਹਾ, ਹਾਂ, ਆਪਾਂ ਨੂੰ ਵੀ ਥੋੜ੍ਹਾ ਉਹਦੇ ਨਾਲ ਮਤਲਬ ਗੇਮ ਦੇ ਵਿੱਚ ਐਕਟਿਵ ਹੋਣਾ ਪੈਂਦਾ। ਆਪਾਂ ਨੂੰ ਵੀ ਆਪਣਾ ਗੇਮ ਦੇ ਵਿੱਚ ਜਿਹੜਾ ਹੁੰਦਾ ਏ
Ma'am, energy ਮੇਰੇ ਦੇ ਦੋ।
ਪਾਰਟ ਲੈਣਾ ਪੈਂਦਾ ਵੀ ਉਹਨਾਂ ਦੀ ਗੇਮ ਦਾ ਇੱਕ ਪਾਰਟ ਆਪਾਂ ਨੂੰ ਵੀ ਬਣਨਾ ਪੈਂਦਾ, ਫਿਰ ਕਿਤੇ ਜਾ ਕੇ ਬੱਚਾ ਗੇਮ 'ਚ ਲੱਗਦਾ ਏ।
ਉਹ ਨਹੀਂ ਆ ਆ ਮੇਰੇ ਦੇ ਦੋ ਨਾ ਚੁ
ਨਹੀਂ ਤਾਂ ਇਹਨਾਂ ਨੂੰ ਤਾਂ ਬਸ ਹੁੰਦਾ ਕਿ ਫੋਨ ਦੇ ਦਿਓ ਅਤੇ ਅਸੀਂ ਬੈਠੇ ਹਾਂ।
ਮੇਰੇ ਕੋਲ
ਫੋਨ ਬਿਲਕੁਲ ਨਾ ਦਿਓ। ਇਹ ਵੀ ਜਿੱਦ ਕਰਦਾ ਫੋਨ ਲੈਣ ਦੀ, ਮੈਂ ਫੋਨ ਮਨਾ ਕਰ ਦਿੰਦੀ ਹਾਂ। ਇਹਨੇ ਸਿਰਫ ਪੰਜ ਮਿੰਟ ਰੋਣਾ, ਦਸ ਮਿੰਟ ਰੋਣਾ। ਹਰ ਇੱਕ ਬੱਚਾ ਨਾ, ਉਹਦੀ ਜਲਦੀ ਜਿੱਦ ਪੂਰੀ ਨਾ ਕਰੋ। ਜੇ ਉਹ ਪੰਜ ਮਿੰਟ ਰੋਂਦਾ, ਦਸ ਮਿੰਟ ਰੋਂਦਾ, ਉਹਨੂੰ ਰੋਣ ਦਿਓ, ਕੋਈ ਗੱਲ ਨਹੀਂ, ਰੋ ਲਏਗਾ, ਫਿਰ ਕੀ ਆ।
ਮੇਰੇ ਪਾਸ ਈਵਨ ਈਵਨ ਅਭੀ ਲੈ ਕਾਲੇ ਲੈ ਲਾ।
ਡਾਕਟਰ ਕਹਿੰਦੇ ਨੇ ਕਿ ਬੱਚਾ ਰੋਣਾ ਵੀ ਚਾਹੀਦਾ। ਜੇ ਤੁਸੀਂ ਈਜ਼ੀਲੀ ਇਹਦੀ ਜਿੱਦ ਪੂਰੀ ਕਰ ਦਿੰਦੇ ਹੋ ਨਾ, ਇਹਨੂੰ ਉਵੇਂ ਹੀ ਆਦਤ ਪੈ ਜਾਂਦੀ ਹੈ ਕਿ ਮੈਂ ਦਸ ਮਿੰਟ ਰੋਵਾਂਗਾ, ਮੈਨੂੰ ਮੇਰੀ ਜਿਹੜੀ ਜਿੱਦ ਪੂਰੀ ਹੋ ਜਾਏਗੀ।
ਕਿਉਂ ਤੂੰ ਨਹੀਂ ਲੈਣੀ? ਕਿਉਂ ਹੈ?
ਰੋਣ ਦਿਓ, ਜਿੰਨਾ ਟਾਈਮ ਰੋਂਦਾ ਰੋਣ ਦਿਓ, ਭਾਵੇਂ ਘੰਟਾ ਲੱਗ ਜੇ।
ਪਰ ਤੁਸੀਂ ਇਹਦੀ ਜਿੱਦ ਪੂਰੀ ਨਹੀਂ ਕਰਨੀ ਹੈਗੀ। ਇਹ ਮੇਰੇ ਤੋਂ ਦਸ ਮਿੰਟ ਪਹਿਲਾਂ ਫੋਨ ਮੰਗ ਰਿਹਾ ਸੀ, ਇੰਨਾ ਰੋ ਰਿਹਾ ਸੀ, ਇੰਨਾ ਰੋ ਰਿਹਾ ਸੀ ਨਾ, ਮੈਂ ਸਾਫ਼ ਮਨਾ ਕਰਤਾ ਕਿ ਰੋ ਲਾ, ਜਿੰਨਾ ਰੋਣਾ ਰੋ ਲਾ, ਤੈਨੂੰ ਫੋਨ ਨਹੀਂ ਮਿਲਣਾ।
ਵਾਲਾ ਲੈ ਲੈ, ਆ ਲੈ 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 ਮੈਨੂੰ।
ਹੁਣ ਵੇਖ ਲਓ, ਖੇਡ ਰਿਹਾ ਨਾ, ਇਹਨੂੰ ਪਤਾ ਕਿ ਮੰਮਾ ਨੇ ਕਹਿ ਤਾ, ਮਨਾ ਕਰਤਾ ਤੇ ਮੈਨੂੰ ਫੋਨ ਹੁਣ ਨਹੀਂ ਮਿਲਣਾ।
ਆ ਬਾਕੀ ਨਹੀਂ ਲੈਣੇ ਆਪਾਂ ਵੀ ਆ ਦੇ ਆ ਬਾਕੀ ਦੇ ਦੇ, ਠੀਕ ਹੈ?
ਤੁਸੀਂ ਵੀ ਪੇਰੈਂਟਸ ਇੱਦਾਂ ਹੀ ਕਰਿਆ ਕਰੋ, ਬੱਚਿਆਂ ਨੂੰ ਫੋਨ ਤੋਂ ਦੂਰ ਕਰੋ।
ਆ ਲੈ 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 ਆ ਵੀ ਮੇਰਾ।
ਬੜੇ ਹੀ ਬੱਚਿਆਂ ਦੇ ਸਾਈ ਇਸ ਨਾਲ, ਫੋਨ ਨਾਲ ਬਹੁਤ ਜ਼ਿਆਦਾ ਸਾਈਡ ਇਫੈਕਟ ਹੋ ਰਹੇ ਨੇ ਬੱਚਿਆਂ ਦੀ ਗਰੋਥ 'ਤੇ, ਉਹਨਾਂ ਦੇ ਮਾਇੰਡ 'ਤੇ, ਮੈਂਟਲੀ ਅਪਸੈਟ ਹੋ ਰਹੇ ਨੇ ਮੈਂਟਲੀ।
ਹਾਂ, ਤੇਰੇ ਨਾ ਲੈ ਲੈਣਾ, ਆ ਲੈ ਲੈਣਾ, ਆ ਵੀ ਲੈਣੇ ਆ। ਠੀਕ ਹੈ, ਮੈਂ ਆਹ ਲੈ ਲੈਣੀ ਹੈ, ਠੀਕ ਹੈ? ਆਪਾਂ ਦੋਨਾਂ ਦੇ ਸੇ- ਦੂਜੇ ਹੋ ਗਏ ਨਾ, ਇੱਕ ਨਸ ਮੈਂ ਲੈਣਾ।
ਮਤਲਬ ਕਿ ਬੱਚਿਆਂ ਦੀ ਇੰਨਾ ਕੁ ਫੋਨ ਦੇ ਵਿੱਚ ਬਿਜ਼ੀ ਹੋ ਗਏ ਨੇ, ਬੱਚਿਆਂ ਨੂੰ ਕੁਛ ਨਹੀਂ ਪਤਾ ਲੱਗਦਾ ਸਾਡੇ ਆਸੇ ਪਾਸੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
Thank you. ਕੁਛ ਤੇਰੇ ਵਾਸਤੇ ਨਿਕਲਣਾ, ਕੁਛ ਮੇਰੇ ਵਾਸਤੇ ਨਾ।
ਸੋ ਮੈਂ ਪੇਰੈਂਟਸ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਬੱਚਿਆਂ ਨੂੰ ਆਪਣਿਆਂ ਨੂੰ ਫੋਨ ਤੋਂ ਦੂਰ ਰੱਖੋ।
ਮੈਂ ਨਹੀਂ, ਮੈਂ ਤਿੰਨ ਫਾਈਵ।
ਦੇਖੋ ਨਮਨ ਕਿੱਦਾਂ ਖੇਡ ਰਿਹਾ ਏ। ਇਹ ਸਾਰਾ ਦਿਨ ਇੱਦਾਂ ਹੀ ਖੇਡਦਾ ਰਹਿੰਦਾ ਸਕੂਲ ਤੋਂ ਆ ਕੇ।
ਨਹੀਂ, ਕਿੰਨੇ ਸਾਲਾਂ ਤੋਂ ਮੈਂ ਤੇ ਕਰਦੀ ਸਾਂ। ਉਹ ਮੈਂ ਵੀ ਦਿੰਦਾ,
ਮੇਰਾ ਇਹ ਵਲੋਗ ਬਣਾਉਣ ਦਾ ਮੋਟਿਵ ਇਹ ਨਹੀਂ ਕਿ ਮੈਂ ਪੈਸੇ ਅਰਨ ਕਰਾਂ ਜਾਂ ਮੈਂ ਕੋਈ ਕਮਾਈ ਕਰਾਂ।
ਮੈਂ ਵੀ ਤਿੰਨ ਨਾ, ਮੈਂ ਵੀ ਤਿੰਨ ਨਾ। ਠੀਕ ਹੈ, ਹੁਣ ਬਾਅਦ ਚੋਂ ਬਾਅਦ ਚੋਂ ਹੁਣ ਦੁਬਾਰਾ ਪੀਣੇ ਜਣ ਚੱਲੇਗਾ।
ਮੇਰਾ ਸਿਰਫ ਮੋਟਿਵ ਇਹ ਆ ਕਿ ਨਮਨ ਨੂੰ ਵੇਖ ਕੇ ਜਿਹੜੇ ਹੋਰ ਬੱਚੇ ਨੇ ਉਹ ਵੀ ਐਕਟਿਵ ਹੋਣ, ਉਹ ਵੀ ਆਪਣਾ ਫੋਨ ਛੱਡਣ, ਫੋਨ ਦੀ ਦੁਨੀਆ ਚੋਂ ਬਾਹਰ ਨਿਕਲਣ
ਹੁਣ ਆਪਾਂ ਬਹੁਤ ਇੱਕ ਦੇ ਇੱਕ ਦੇ ਇਹਨਾਂ ਤੇ ਮੇਰੇ ਦੋ ਘਟੇ ਨੇ। ਆ ਠੀਕ, ਇੱਕ ਲੈ ਲਓ। ਸਭ ਕੋਲ ਇੰਨੇ ਤਾਂ ਪਏ ਨੇ।
ਬਾਹਰ ਨਿਕਲਣ ਅਤੇ ਆਪਣਾ ਐਕਟਿਵ ਰਹਿਣ।
ਓਏ, ਮੇਰੇ ਤੋਂ ਥੋੜੇ ਆ।
ਫਿਰ ਇਸ ਨਾਲ ਬੱਚਾ ਸਟੱਡੀ 'ਚ ਵੀ ਐਕਟਿਵ ਰਹਿੰਦਾ।
ਮੈਨੂੰ ਲਾ ਕੇ
ਇਹ ਸਟੱਡੀ 'ਚ ਵੀ ਐਕਟਿਵ ਆ, ਡੇਲੀ ਸਕੂਲ ਜਾਂਦਾ, ਜਲਦੀ ਉੱਠਦਾ ਅਤੇ ਡੇਲੀ ਨਹਾ ਕੇ ਆਪਣਾ ਫਰੈਸ਼ ਹੋ ਕੇ ਡੇਲੀ ਸਕੂਲ ਜਾਂਦਾ।
ਫਿਰ ਮੈਂ ਕੋਲ ਲੈਣਾ। ਫਿਰ ਉਹ ਆਪਾਂ ਨੂੰ ਪਾਈ ਵਾਲੀ ਗੇਮ ਖੇਡਾਂ, ਜਿਹਦੇ ਪਹਿਲਾਂ ਪੈ ਗਿਆ ਉਹ ਪੈ ਗਿਆ, ਜਿਹਦੇ ਨਾ ਪਏਗਾ। ਮੇਰੀ ਇੱਕ ਵਾਰੀ ਮੇਰੀ ਪੈ ਗਈ ਆ।
ਤੁਸੀਂ ਆਪਣੇ ਬੱਚੇ ਦੀ ਇਹ ਹੈਬਿਟ ਬਣਾਓ ਕਿ ਉਹ ਫੋਨ 'ਚੋਂ ਬਾਹਰ ਨਿਕਲੇ।
ਚਲੋ ਆਓ ਹੁਣ ਮੈਂ
ਜੇ ਤੁਹਾਨੂੰ ਸਾਡਾ ਇਹ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਐਂਡ ਲਾਈਕ ਕਰ ਦਿਓ, ਤਾਂ ਜੋ ਹੋਰ ਬੱਚਿਆਂ ਤੱਕ ਇਹ ਵੀਡੀਓ ਪਹੁੰਚੇ, ਹੋਰ ਪੇਰੈਂਟਸ ਤੱਕ ਵੀਡੀਓ ਪਹੁੰਚੇ ਅਤੇ ਉਹ ਆਪਣੇ ਬੱਚਿਆਂ ਨੂੰ ਫੋਨ ਤੋਂ ਬਾਹਰ ਨਿਕਾਲਣ।
ਚਲੋ ਮੈਂ ਨਾ ਹੁਣ ਤੇਰੀ ਵਾਰੀ।
ਧੰਨਵਾਦ।